PunjabiFilmIndustry ਦੇ ਦਰਸ਼ਕਾਂ ਲਈ ਵੱਡੀ ਖੁਸ਼ਖਬਰੀ ਹੈ। ਜਲਦ ਹੀ ਪੰਜਾਬੀ ਇੰਡਸਟਰੀ ਦੀ ਨਵੀਂ ਫਿਲਮ "ਚਲੋ ਬੁਲਾਵਾ ਆਇਆ" ਸਿਨੇਮਾ ਘਰਾਂ ਵਿੱਚ ਰਿਲੀਜ਼ ਹੋਣ ਜਾ ਰਹੀ ਹੈ। ਫਿਲਮ ਦੀ ਪੂਰੀ ਸਟਾਰ ਕਾਸਟ ਨੇ ਅੱਜ ਪਟਿਆਲਾ ਦੇ ਪ੍ਰਸਿੱਧ ਕਾਲੀ ਮਾਤਾ ਮੰਦਿਰ ਵਿਖੇ ਪਹੁੰਚ ਕੇ ਮਾਤਾ ਦਾ ਆਸ਼ੀਰਵਾਦ ਪ੍ਰਾਪਤ ਕੀਤਾ ਅਤੇ ਫਿਲਮ ਦੀ ਸਫਲਤਾ ਦੇ ਲਈ ਪ੍ਰਾਰਥਨਾ ਕੀਤੀ। ਇਸ ਮੌਕੇ ਤੇ ਕਲਾਕਾਰਾਂ ਨੇ ਨਾ ਸਿਰਫ ਪਟਿਆਲਾ ਵਾਸੀਆਂ ਨੂੰ ਬਲਕਿ ਪੂਰੇ ਪੰਜਾਬ ਅਤੇ ਦੇਸ਼ ਵਾਸੀਆਂ ਨੂੰ ਅਪੀਲ ਕੀਤੀ ਕਿ ਉਹ ਵੱਡੇ ਪੈਮਾਨੇ ਤੇ ਸਿਨੇਮਾ ਘਰਾਂ 'ਚ ਜਾ ਕੇ ਇਸ ਫਿਲਮ ਨੂੰ ਜ਼ਰੂਰ ਦੇਖਣ। ਫਿਲਮ ਦੇ ਮੁੱਖ ਕਲਾਕਾਰ ਪੁਖਰਾਜ ਭੱਲਾ, ਜੋ ਕਿ ਮਸ਼ਹੂਰ ਕਾਮੇਡੀਅਨ ਜਸਵਿੰਦਰ ਭੱਲਾ ਦੇ ਪੁੱਤਰ ਹਨ, ਨੇ ਮੀਡੀਆ ਨਾਲ ਮੁਖਾਤਿਬ ਹੁੰਦਿਆਂ ਦੱਸਿਆ ਕਿ ਇਹ ਫਿਲਮ ਛੱਬੀ ਸਤੰਬਰ ਦੋ ਹਜ਼ਾਰ ਪੱਚੀ ਨੂੰ ਪੂਰੇ ਦੇਸ਼ ਭਰ ਦੇ ਸਿਨੇਮਾ ਘਰਾਂ ਵਿੱਚ ਰਿਲੀਜ਼ ਹੋਣ ਜਾ ਰਹੀ ਹੈ। ਉਹਨਾਂ ਨੇ ਦਰਸ਼ਕਾਂ ਨੂੰ ਅਪੀਲ ਕਰਦੇ ਹੋਏ ਕਿਹਾ ਕਿ ਜਿੰਨੀ ਵੱਡੀ ਸੰਖਿਆ ਵਿੱਚ ਲੋਕ ਇਸ ਫਿਲਮ ਨੂੰ ਦੇਖਣ ਆਉਣਗੇ, ਉਨਾ ਹੀ ਹੌਸਲਾ ਅਤੇ ਪ੍ਰੋਤਸਾਹਨ ਪੰਜਾਬੀ ਇੰਡਸਟਰੀ ਨੂੰ ਮਿਲੇਗਾ, ਤਾਂ ਕਿ ਭਵਿੱਖ ਵਿੱਚ ਇੱਦਾਂ ਦੀਆਂ ਹੋਰ ਬਿਹਤਰੀਨ ਫਿਲਮਾਂ ਬਣਾਈਆਂ ਜਾ ਸਕਣ। ਫਿਲਮ ਦੀ ਟੀਮ ਨੇ ਕਿਹਾ ਕਿ ਚਲੋ ਬੁਲਾਵਾ ਆਇਆ ਕੇਵਲ ਮਨੋਰੰਜਨ ਦੇ ਲਈ ਹੀ ਨਹੀਂ, ਬਲਕਿ ਇਹਦੇ ਵਿੱਚ ਪੰਜਾਬੀ ਸੰਸਕ੍ਰਿਤੀ ਅਤੇ ਭਾਵਨਾਵਾਂ ਨੂੰ ਦਰਸਾਇਆ ਗਿਆ ਹੈ। ਫਿਲਮ ਦੇ ਗੀਤਾਂ ਤੋਂ ਲੈ ਕੇ ਕਹਾਣੀ ਅਤੇ ਨਿਰਦੇਸ਼ਨ ਤੱਕ ਹਰ ਪਹਿਲੂ ਤੇ ਵਿਸ਼ੇਸ਼ ਧਿਆਨ ਦਿੱਤਾ ਗਿਆ ਹੈ। ਟੀਮ ਦਾ ਦਾਅਵਾ ਹੈ ਕਿ ਇਹ ਫਿਲਮ ਦਰਸ਼ਕਾਂ ਨੂੰ ਇੱਕ ਅਲੱਗ ਅਤੇ ਯਾਦਗਾਰ ਅਨੁਭਵ ਦੇਵੇਗੀ। ਪੁਖਰਾਜ ਭੱਲਾ ਨੇ ਦਰਸ਼ਕਾਂ ਨੂੰ ਸੰਦੇਸ਼ ਦਿੰਦੇ ਹੋਏ ਕਿਹਾ ਕਿ ਇਹ ਫਿਲਮ ਕੇਵਲ ਟੀਮ ਦੀ ਫਿਲਮ ਹੀ ਨਹੀਂ, ਬਲਕਿ ਪੂਰੇ ਪੰਜਾਬ ਦੀ ਹੈ। ਉਹਨਾਂ ਕਿਹਾ ਕਿ ਦਰਸ਼ਕਾਂ ਦੇ ਪਿਆਰ ਅਤੇ ਸਮਰਥਨ ਨਾਲ ਹੀ ਪੰਜਾਬੀ ਸਿਨੇਮਾ ਨਵੀਆਂ ਉਚਾਈਆਂ ਨੂੰ ਛੂਹ ਪਾਵੇਗਾ।
ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੈਂ ਸ਼ੁਕਰਗੁਜ਼ਾਰ ਹਾਂ ਸਾਰਿਆਂ ਦਾ, ਅੱਜ ਸਾਰੇ ਜਾਣੇ ਸਾਡੀ ਸਪੋਰਟ ਦੇ ਵਿੱਚ ਇੱਥੇ ਕਾਲੀ ਮਾਤਾ ਮੰਦਿਰ ਪਟਿਆਲੇ ਵਿਖੇ ਪਹੁੰਚੇ ਨੇ। ਤੇ ਸਾਡੀ ਫਿਲਮ ਆ ਰਹੀ ਹੈ ਜੀ ਛੱਬੀ ਸਤੰਬਰ ਦੋ ਹਜ਼ਾਰ ਪੱਚੀ ਨੂੰ, ਚਲੋ ਬੁਲਾਵਾ ਆਇਆ ਹੈ। ਤੇ ਅਸੀਂ ਬਹੁਤ ਹੀ ਆਸਥਾ ਨਾਲ ਤੇ ਪਿਆਰ ਨਾਲ ਇਹ ਫਿਲਮ ਬਣਾਈ ਹੈ ਤੇ ਮੈਂ ਉਮੀਦ ਕਰਦਾ ਕਿ ਓਨੀ ਪਿਆਰ ਤੇ ਆਸਥਾ ਦੇ ਨਾਲ ਤੁਸੀਂ ਇਹ ਫਿਲਮ ਨੂੰ ਦੇਖਣ ਜ਼ਰੂਰ ਪਹੁੰਚੋਗੇ ਛੱਬੀ ਸਤੰਬਰ ਨੂੰ।
ਸਰ, ਧਾਰਮਿਕ ਪਿਕਚਰ ਹੈਗੀ, ਕਿਹੜੇ ਕਿਹੜੇ ਜਗ੍ਹਾ ਤੇ ਸ਼ੂਟ ਹੋਈ ਹੈ, ਕਿਹੜੇ ਕਿਹੜੇ ਧਾਰਮਿਕ ਸਥਾਨਾਂ ਤੇ ਪਹੁੰਚੇ ਹੋ, ਕੀ ਐਕਸਪੀਰੀਅੰਸ ਹੈ?
ਵੈਸੇ ਤਾਂ ਜੀ ਇਹ ਫਿਲਮ ਜਰਨੀ ਹੈਗੀ ਹੈ ਜੀ ਵੈਸ਼ਨੋ ਦੇਵੀ ਦੀ, ਬਟ ਇਹਦੇ ਵਿੱਚ ਤੁਹਾਨੂੰ ਨੌ ਧਾਮਾਂ ਦੇ ਦਰਸ਼ਨ ਵੀ ਦੇਖਣ ਨੂੰ ਮਿਲਣਗੇ ਫਿਲਮ ਦੇ ਵਿੱਚ। ਤੇ ਇਹਦੇ ਵਿੱਚ ਬਹੁਤ ਸਾਡੇ ਦਿੱਗਜ ਕਲਾਕਾਰ, ਸੀਨੀਅਰ ਅਦਾਕਾਰਾਂ ਤੋਂ ਸ਼ੁਰੂ ਕਰਦੇ ਆ, ਰਾਣਾ ਸਰ ਹੋਣੀ ਹੋ ਗਏ, ਰਾਣਾ ਜੰਗ ਬਹਾਦਰ ਜੀ, ਫਿਰ ਅਵਤਾਰ ਗਿੱਲ ਸਰ ਹੋ ਗਏ, ਅਨੀਤਾ ਸ਼ਬਦੀਸ਼ ਮੈਮ ਹੋ ਗਏ, ਹਨੀ ਮੱਟੂ ਬਾਈ ਹੋ ਗਿਆ, ਫਿਰ ਮੈਂ ਹੋ ਗਿਆ, ਰਵਿੰਦਰ ਜੀ ਹੋ ਗਏ, ਪੁੰਨਿਆ ਜੀ ਹੋ ਗਏ, ਗੁਰਜੀਤ ਮੈਮ ਸਾਡੇ ਪ੍ਰੋਡਿਊਸਰ ਵੀ ਨੇ ਤੇ ਵਿੱਚ ਮੇਰੇ ਮਦਰ ਵੀ ਬਣੇ ਨੇ, ਹੀਰ ਸਾਹਿਬ ਜਿਨ੍ਹਾਂ ਕਰਕੇ ਸਾਰਾ ਕੁਝ ਪੋਸੀਬਲ ਹੋਇਆ ਜੀ, ਬਲਵਿੰਦਰ ਹੀਰ ਜੀ ਸਾਡੇ ਫਿਲਮ ਦੇ ਪ੍ਰੋਡਿਊਸਰ, ਸੈਕੰਡ ਪ੍ਰੋਡਿਊਸਰ ਸਾਡੇ ਪਲਟਾ ਸਾਹਿਬ ਹੋਣੇ। ਸੋ ਕੁੱਲ ਮਿਲਾ ਕੇ ਜੀ ਬਹੁਤ ਇੱਕ ਕਮਾਲ ਦਾ ਪ੍ਰੋਜੈਕਟ ਸਾਡੀ ਝੋਲੀ ਪਿਆ, ਸਾਨੂੰ ਆਪ ਮਾਤਾ ਦਾ ਬੁਲਾਵਾ ਆਇਆ ਜੀ। ਸੋ ਅਸੀਂ ਤਾਂ ਚੂਜ਼ ਕਰਨ ਵਾਲੇ ਕੌਣ ਸੀਗੇ, ਪਰ ਮੈਨੂੰ ਲੱਗਦਾ ਅਸੀਂ ਬਹੁਤ ਲੱਕੀ ਫੀਲ ਕਰਦੇ ਹਾਂ ਜੀ ਕਿ ਕਿ ਸਾਡੀ ਝੋਲੀ ਇਹ ਫਿਲਮ ਪਈ।
ਤੁਸੀਂ ਸਰ ਭੱਲਾ ਜੀ ਬਾਲੀਵੁੱਡ ਕਿੰਗ ਰਹੇ ਹੈ, ਐਕਟਰ ਬੜੇ ਵਧੀਆ ਰਹੇ, ਕੀ ਇੰਸਪੀਰੇਸ਼ਨ ਲੈ ਕੇ ਚੱਲੇ ਉਹਨਾਂ ਨੂੰ, ਕੀ ਅੱਗੇ ਆਉਣ ਵਾਲੇ ਟਾਈਮ 'ਤੇ ਉਹਨਾਂ ਤੋਂ ਇੰਸਪੀਰੇਸ਼ਨ ਲੈ ਕੇ ਹੋਰ ਵਧੀਆ ਫਿਲਮਾਂ ਕਰੋਗੇ?
ਇੰਸਪੀਰੇਸ਼ਨ ਭਾਜੀ ਇਦਾਂ ਤਾਂ ਹੈ ਨਹੀਂ ਵੀ ਹੁਣੇ ਹੀ ਮਿਲ ਗਿਆ, ਛੋਟੇ ਹੁੰਦੇ ਤੋਂ ਲੈ ਕੇ ਇੰਸਪੀਰੇਸ਼ਨ ਤਾਂ ਮੇਰੇ ਸ਼ੁਰੂ ਤੋਂ ਹੀ ਸੀਗੇ।
ਬਸ ਆਸ਼ੀਰਵਾਦ ਉਹਨਾਂ ਦਾ ਨਾਲ ਹੀ ਹੈ ਜੀ, ਹਮੇਸ਼ਾ ਦਿਲ 'ਚ ਨੇ ਤੇ ਉਮੀਦ ਕਰਦੇ ਹਾਂ ਤੇ ਟਰਾਈ ਕਰਦੇ ਹਾਂ ਕਿ ਦੋ ਸੌ ਪਰਸੈਂਟ ਕੰਮ ਆਪਣੇ ਵੱਲੋਂ ਇਮਾਨਦਾਰੀ ਨਾਲ ਕਰਾਂਗੇ ਤੇ ਜੀ ਜਾਨ ਲਾ ਕੇ।